ਪੰਜਾਬ 'ਚ ਗ੍ਰਨੇਡ ਵਾਲੇ ਬਿਆਨ 'ਚ ਫਸੇ partap bajwa ਦੇ ਹੱਕ 'ਚ Bhagwant ਸਰਕਾਰ ਤੋਂ ਹਾਈ ਕੋਰਟ ਨੇ ਨਵੇਂ ਜਵਾਬ ਮੰਗੇ ਨੇ। ਜੀ ਹਾਂ, partap bajwa ਨੇ ਹਾਈ ਕੋਰਟ 'ਚ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾ ਕੇ ਕੋਰਟ 'ਚ ਅਰਜ਼ੀ ਦਾਖਲ ਕੀਤੀ ਹੈ ਤੇ ਬੀਤੇ ਕੱਲ੍ਹ ਇਸ ਤੇ ਕਾਰਵਾਈ ਕਰਦੇ ਹੋਏ ਅਦਾਲਤ ਨੇ Bhagwant ਸਰਕਾਰ ਨੂੰ ਇਸ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਬਾਰੇ ਜਵਾਬ ਤਲਬ ਕੀਤੇ ਨੇ। ਤੇ ਬਾਜਵਾ ਨੇ ਆਪਣੀ ਅਰਜ਼ੀ 'ਚ ਲਿਖਿਆ ਕਿ BNS ਧਾਰਾ 94 ਤਹਿਤ ਉਹਨਾਂ ਨੂੰ ਪੁਲਿਸ ਵੱਲੋਂ ਨੋਟਿਸ ਜਾਰੀ ਕਰ ਬੇਲੋੜੀ ਜਾਣਕਾਰੀ ਮੰਗੀ ਜਾ ਰਹੀ ਹੈ ਕਿ 10 ਮਈ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ 'ਚ ਕਿਹਾ ਗਿਆ ਕਿ 2 ਸਾਲ 'ਚ ਇਸਤੇਮਾਲ ਕੀਤੇ ਗਏ ਮੋਬਾਈਲ ਅਤੇ ਸਿਮ ਕਾਰਡ ਦੀ ਜਾਣਕਾਰੀ ਦਿੱਤੀ ਜਾਵੇ ਤੇ ਉਹ ਵੀ 11 ਮਈ ਦੁਪਹਿਰ ਤੱਕ, ਜਿਸ ਦੇ ਵਿੱਚ ਨਾ ਜਾਣਕਾਰੀ ਦੇਣ ਲਈ ਸਮਾਂ ਦਿੱਤਾ ਗਿਆ ਤੇ ਨਾ ਹੀ ਕੋਈ ਇਕੱਠੀ ਕਰਨ ਲਈ ਸਮਾਂ, ਤੇ ਬੇਲੋੜੇ ਆਰੋਪ ਵੀ ਲਗਾਏ ਜਾ ਰਹੇ ਨੇ। ਤਾਂ ਇਹ ਦਾਅਵਾ ਕਰ ਬਾਜਵਾ ਨੇ ਹਾਈ ਕੋਰਟ 'ਚ ਅਰਜ਼ੀ ਲਾਈ ਹੈ। ਹੁਣ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਜਵਾਬ ਮੰਗਿਆ। ਜ਼ਿਕਰੇ ਖਾਸ ਹੈ ਕਿ ਬੰਬ ਵਾਲੇ ਦਿੱਤੇ ਬਿਆਨ ਤੇ ਲਗਾਤਾਰ ਪੁਲਿਸ partap bajwa ਤੋਂ ਪੁੱਛਗਿੱਛ ਕਰ ਰਹੀ ਹੈ ਤੇ ਹਾਈ ਕੋਰਟ ਵੱਲੋਂ ਬਾਜਵਾ ਦੀ ਇੱਥੇ ਗ੍ਰਿਫਤਾਰੀ ਤੇ ਰੋਕ ਵੀ ਲਗਾਈ ਗਈ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਅਗਲੀ ਤਰੀਕ 22 ਮਈ ਨੂੰ Bhagwant ਸਰਕਾਰ ਇਸ ਤਰ੍ਹਾਂ ਦੇ ਆਰੋਪਾਂ ਦੇ ਉੱਤੇ ਕੀ ਬਿਆਨ ਦਿੰਦੀ ਹੈ ਜਾਂ ਫਿਰ ਆਪਣਾ ਜਵਾਬ ਕੀ ਦਾਖਲ ਕਰਦੀ ਹੈ, ਜਿਸ ਦੇ ਬਾਰੇ partap bajwa ਨੇ ਅਰਜ਼ੀ ਲਗਾ ਕੇ ਹਾਈ ਕੋਰਟ ਤੋਂ ਇਹ ਨਵੀਂ ਮੰਗ ਕੀਤੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪੰਜਾਬ 'ਚ ਗ੍ਰਨੇਡ ਵਾਲੇ ਬਿਆਨ 'ਚ ਫਸੇ partap bajwa ਦੇ ਹੱਕ 'ਚ Bhagwant ਸਰਕਾਰ ਤੋਂ ਹਾਈ ਕੋਰਟ ਨੇ ਨਵੇਂ ਜਵਾਬ ਮੰਗੇ ਨੇ। ਜੀ ਹਾਂ, partap bajwa ਨੇ ਹਾਈ ਕੋਰਟ 'ਚ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾ ਕੇ ਕੋਰਟ 'ਚ ਅਰਜ਼ੀ ਦਾਖਲ ਕੀਤੀ ਹੈ ਤੇ ਬੀਤੇ ਕੱਲ੍ਹ ਇਸ ਤੇ ਕਾਰਵਾਈ ਕਰਦੇ ਹੋਏ ਅਦਾਲਤ ਨੇ Bhagwant ਸਰਕਾਰ ਨੂੰ ਇਸ ਬੇਵਜ੍ਹਾ ਤੰਗ ਪਰੇਸ਼ਾਨ ਕਰਨ ਦੇ ਬਾਰੇ ਜਵਾਬ ਤਲਬ ਕੀਤੇ ਨੇ। ਤੇ ਬਾਜਵਾ ਨੇ ਆਪਣੀ ਅਰਜ਼ੀ 'ਚ ਲਿਖਿਆ ਕਿ BNS ਧਾਰਾ 94 ਤਹਿਤ ਉਹਨਾਂ ਨੂੰ ਪੁਲਿਸ ਵੱਲੋਂ ਨੋਟਿਸ ਜਾਰੀ ਕਰ ਬੇਲੋੜੀ ਜਾਣਕਾਰੀ ਮੰਗੀ ਜਾ ਰਹੀ ਹੈ ਕਿ 10 ਮਈ ਨੂੰ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ 'ਚ ਕਿਹਾ ਗਿਆ ਕਿ 2 ਸਾਲ 'ਚ ਇਸਤੇਮਾਲ ਕੀਤੇ ਗਏ ਮੋਬਾਈਲ ਅਤੇ ਸਿਮ ਕਾਰਡ ਦੀ ਜਾਣਕਾਰੀ ਦਿੱਤੀ ਜਾਵੇ ਤੇ ਉਹ ਵੀ 11 ਮਈ ਦੁਪਹਿਰ ਤੱਕ, ਜਿਸ ਦੇ ਵਿੱਚ ਨਾ ਜਾਣਕਾਰੀ ਦੇਣ ਲਈ ਸਮਾਂ ਦਿੱਤਾ ਗਿਆ ਤੇ ਨਾ ਹੀ ਕੋਈ ਇਕੱਠੀ ਕਰਨ ਲਈ ਸਮਾਂ, ਤੇ ਬੇਲੋੜੇ ਆਰੋਪ ਵੀ ਲਗਾਏ ਜਾ ਰਹੇ ਨੇ। ਤਾਂ ਇਹ ਦਾਅਵਾ ਕਰ ਬਾਜਵਾ ਨੇ ਹਾਈ ਕੋਰਟ 'ਚ ਅਰਜ਼ੀ ਲਾਈ ਹੈ। ਹੁਣ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਜਵਾਬ ਮੰਗਿਆ। ਜ਼ਿਕਰੇ ਖਾਸ ਹੈ ਕਿ ਬੰਬ ਵਾਲੇ ਦਿੱਤੇ ਬਿਆਨ ਤੇ ਲਗਾਤਾਰ ਪੁਲਿਸ partap bajwa ਤੋਂ ਪੁੱਛਗਿੱਛ ਕਰ ਰਹੀ ਹੈ ਤੇ ਹਾਈ ਕੋਰਟ ਵੱਲੋਂ ਬਾਜਵਾ ਦੀ ਇੱਥੇ ਗ੍ਰਿਫਤਾਰੀ ਤੇ ਰੋਕ ਵੀ ਲਗਾਈ ਗਈ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਅਗਲੀ ਤਰੀਕ 22 ਮਈ ਨੂੰ Bhagwant ਸਰਕਾਰ ਇਸ ਤਰ੍ਹਾਂ ਦੇ ਆਰੋਪਾਂ ਦੇ ਉੱਤੇ ਕੀ ਬਿਆਨ ਦਿੰਦੀ ਹੈ ਜਾਂ ਫਿਰ ਆਪਣਾ ਜਵਾਬ ਕੀ ਦਾਖਲ ਕਰਦੀ ਹੈ, ਜਿਸ ਦੇ ਬਾਰੇ partap bajwa ਨੇ ਅਰਜ਼ੀ ਲਗਾ ਕੇ ਹਾਈ ਕੋਰਟ ਤੋਂ ਇਹ ਨਵੀਂ ਮੰਗ ਕੀਤੀ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।